ਦੇਖੋ, ਬਰਗਾੜੀ 'ਚ ਜਦੋਂ ਬੇਅਦਬੀ ਹੋਈ, ਉਸ ਤੋਂ ਬਾਅਦ ਜਿਹੜਾ ਧਰਨਾ ਹੋਇਆ, ਉਸ ਧਰਨੇ ਦੇ ਵਿੱਚ ਵੀ ਜਿਹੜੀ ਗੋਲੀ ਚੱਲੀ, ਗੋਲੀ ਚੱਲਣ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹਦੇ ਤੇ ਵੀ ਸਰਕਾਰ ਜਿਹੜੀ ਹੈ ਉਹ ਹਜੇ ਤੱਕ ਕੁਝ ਨਹੀਂ ਕਰ ਸਕੀ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਮੋਰਚਾ ਬਿਲਕੁਲ ਜਾਇਜ਼ ਹੈ, ਇਹਨਾਂ ਦੀ ਮੰਗ ਬਿਲਕੁਲ ਦਰੁਸਤ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਵਿਧਾਨ ਸਭਾ 'ਚ ਵੀ ਕਾਨੂੰਨ ਬਣਾਵੇ ਔਰ ਕੇਂਦਰ ਸਰਕਾਰ ਨੂੰ ਬਕਾਇਦਾ ਇਸ ਕਾਨੂੰਨ ਨੂੰ ਵਧਾਉਣ ਲਈ, ਕਿ ਉਹ ਤਿੰਨ ਸਾਲ ਦੀ ਸਜ਼ਾ ਕੁਝ ਵੀ ਨਹੀਂ, ਇਹਦੇ ਵਿੱਚ ਘੱਟੋ ਘੱਟ ਫਾਂਸੀ ਦਾ ਪ੍ਰਾਵਧਾਨ ਜਦ ਤੁਸੀਂ ਲੈ ਕੇ ਆਓਗੇ, ਅਗਰ ਉਹ ਬੰਦਾ ਸੁਪਰੀਮ ਕੋਰਟ ਤੱਕ ਵੀ ਜਾਏਗਾ ਬੇਅਦਬੀ ਕਰਨ ਵਾਲਾ, ਅਗਰ ਉਹਦੀ ਫਾਂਸੀ ਉਮਰ ਕੈਦ 'ਚ ਵੀ ਬਦਲੇਗੀ ਤਾਂ ਵੀ ਅਮਨ ਸ਼ਾਂਤੀ ਕਾਇਮ ਰਹੇਗੀ। ਇਹ ਭੁਲੇਖਾ ਤਾਂ ਕੱਢ ਦੇਣ ਲੋਕੀ ਕਿ ਪੰਜਾਬ ਦੇ ਮੁਸਲਮਾਨ, ਹਿੰਦੂ ਜਾਂ ਸਿੱਖਾਂ 'ਚ ਕੋਈ ਤਫਰਕਾ ਹੋ ਸਕੇਗਾ। ਅਸੀਂ ਮੁੱਢ ਤੋਂ ਇਕੱਠੇ ਤੁਰੇ ਆ ਰਹੇ ਹਾਂ ਔਰ ਇਕੱਠੇ ਹੀ ਤੁਰਦੇ ਰਹਾਂਗੇ। ਦੋ ਸੌ ਸਤਵੰਜਾ ਦਿਨ ਤੋਂ ਇੱਕ ਗੁਰਸਿੱਖ ਜਿਹੜਾ ਹੈ ਉਹ ਟਾਵਰ ਦੇ ਉੱਤੇ ਇੱਕ ਮੰਗ ਨੂੰ ਲੈ ਕੇ ਬੈਠਾ ਹੈ। ਮੈਂ ਸਮਝਦਾ ਸਾਨੂੰ ਸਭ ਨੂੰ ਮਿਲ ਕੇ ਇਸ ਆਵਾਜ਼ ਨੂੰ ਹੋਰ ਤਾਕਤ ਨਾਲ ਚੱਕਣਾ ਹੋਏਗਾ।
ਸਮਾਣਾ ਪਹੁੰਚੇ ਹੋਏ ਆ, ਜਿੱਥੇ ਫਿਰ ਇੱਕ ਵਾਰ ਪੰਥਕ ਇਕੱਠ ਰੱਖਿਆ ਹੋਇਆ। ਭਾਈ ਗੁਰਜੀਤ ਸਿੰਘ ਜੀ ਸਾਢੇ ਅੱਠ ਮਹੀਨਿਆਂ ਤੋਂ ਲਗਾਤਾਰ ਟਾਵਰ ਤੇ ਬੈਠੇ ਹੋਏ ਨੇ। ਸਮੂਹ ਪੰਥਕ ਇਕੱਠ ਦੇ ਵਿੱਚ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ ਤੇ ਈਸਾਈ ਭਾਈਚਾਰਾ ਸਾਰੇ ਹੀ ਇਕੱਤਰ ਹੋਏ ਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਸ਼ਾਹੀ ਇਮਾਮ ਜੀ ਜਿਹੜੇ ਕਿ ਮੁਸਲਿਮ ਸਮਾਜ ਦੇ ਮੌਲਾਨਾ ਜੀ ਨੇ, ਗੱਲਬਾਤ ਵੀ ਕਰਾਂਗੇ। ਹਮੇਸ਼ਾ ਹੀ ਪੰਥ ਦੇ ਵਿੱਚ ਹੱਕ ਦੇ ਵਿੱਚ ਖੜਦੇ ਨੇ, ਜਿੱਥੇ ਵੀ ਕਿਤੇ ਕੋਈ ਮੋਰਚਾ ਲੱਗਦਾ ਆਪਣਾ ਯੋਗਦਾਨ ਪਾਉਂਦੇ ਨੇ। ਸਰ, ਸਤਿ ਸ਼੍ਰੀ ਅਕਾਲ।
ਆਦਾਬ ਜੀ।
ਕਿਆ ਕਹਿਣਾ ਚਾਹੇਂਗੇ, ਸਾਢੇ ਅੱਠ ਮਹੀਨੇ ਹੋ ਚੁੱਕੇ ਨੇ ਭਾਈ ਗੁਰਜੀਤ ਸਿੰਘ ਜੀ ਨੂੰ ਟਾਵਰ ਤੇ ਬੈਠਿਆ ਹੋਇਆ। ਪਹਿਲਾਂ ਸਰਦੀ, ਝੱਖੜ, ਹਨੇਰੀਆਂ ਪਿੰਡੇ ਤੇ ਹੰਡਾਏ, ਹੁਣ ਅੱਤ ਦੀ ਗਰਮੀ ਵੀ ਉੱਥੇ ਹੀ ਝੱਲ ਰਹੇ ਨੇ। ਗੱਲ ਇੱਕੋ ਹੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ। ਇਹ ਸਿਰਫ ਇੱਕ ਧਰਮ ਲਈ ਨਹੀਂ, ਇਹ ਸਾਰੇ ਹੀ ਧਰਮਾਂ ਦੀ ਜਿਹੜੀ ਕਿ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਦਾ ਇਨਸਾਫ ਤੇ ਉਹਨਾਂ ਦੀ ਬੇਅਦਬੀ ਤੇ ਕਾਨੂੰਨ ਬਣ ਜਾਵੇ, ਇਹੀ ਮੰਗ ਕਰਦੇ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਭਾਈ ਗੁਰਜੀਤ ਸਿੰਘ ਜੀ ਟਾਵਰ ਦੇ ਉੱਤੇ ਬੈਠੇ ਹੋਏ ਨੇ, ਮੋਰਚਾ ਲਾਇਆ ਹੈ ਸਮਾਣੇ ਦੇ ਵਿੱਚ, ਔਰ ਉਹਨਾਂ ਦਾ ਮਕਸਦ ਇਹੀ ਹੈ ਕਿ ਜਿਹੜੀ ਵੀ ਬੇਅਦਬੀਆਂ ਹੋਈਆਂ ਪੰਜਾਬ ਦੇ ਵਿੱਚ, ਉਹਨਾਂ ਦੇ ਖਿਲਾਫ ਹਜੇ ਤੱਕ ਕੋਈ ਢੁਕਵਾਂ ਕਾਨੂੰਨ ਨਹੀਂ ਆਇਆ। ਦੇਖੋ, ਬਰਗਾੜੀ 'ਚ ਜਦੋਂ ਬੇਅਦਬੀ ਹੋਈ, ਉਸ ਤੋਂ ਬਾਅਦ ਜਿਹੜਾ ਧਰਨਾ ਹੋਇਆ, ਉਸ ਧਰਨੇ ਦੇ ਵਿੱਚ ਵੀ ਜਿਹੜੀ ਗੋਲੀ ਚੱਲੀ, ਗੋਲੀ ਚੱਲਣ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹਦੇ ਤੇ ਵੀ ਸਰਕਾਰ ਜਿਹੜੀ ਹੈ ਉਹ ਹਜੇ ਤੱਕ ਕੁਝ ਨਹੀਂ ਕਰ ਸਕੀ। ਜਿਨ੍ਹਾਂ ਲੋਕਾਂ ਦੇ ਖਿਲਾਫ ਰਿਪੋਰਟ ਆਈ ਤੇ ਉਸ ਵੇਲੇ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਗੋਲਮੋਲ ਕਰਕੇ ਬੰਦ ਕਰ ਦਿੱਤਾ। ਹੁਣ ਅਗਰ ਅਸੀਂ ਇਸ ਮੋਰਚੇ ਦੀ ਗੱਲ ਕਰਦੇ ਹਾਂ, ਮੋਰਚਾ ਸਿਰਫ ਮੈਂ ਤੁਸੀਂ ਕਹੋ ਕਿ ਵੀ ਸਿੱਖ ਧਰਮ ਦੇ ਲਈ ਨਹੀਂ, ਉਹਨਾਂ ਨੇ ਸਰਵ ਧਰਮਾਂ ਦੀ ਗੱਲ ਕੀਤੀ ਹੈ ਔਰ ਹਰੇਕ ਧਰਮ ਦੀ ਤਕਰੀਬਨ ਤਕਰੀਬਨ ਮੁਕੱਦਸ ਕਿਤਾਬਾਂ ਦੀ ਕਿਸੇ ਨਾ ਕਿਸੇ ਬੰਦੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਇਹ ਮੋਰਚਾ ਬਿਲਕੁਲ ਜਾਇਜ਼ ਹੈ, ਇਹਨਾਂ ਦੀ ਮੰਗ ਬਿਲਕੁਲ ਦਰੁਸਤ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਵਿਧਾਨ ਸਭਾ 'ਚ ਵੀ ਇੱਕ ਕਾਨੂੰਨ ਬਣਾਵੇ ਔਰ ਕੇਂਦਰ ਸਰਕਾਰ ਨੂੰ ਬਕਾਇਦਾ ਇਸ ਕਾਨੂੰਨ ਨੂੰ ਵਧਾਉਣ ਲਈ ਕਿ ਉਹ ਤਿੰਨ ਸਾਲ ਦੀ ਸਜ਼ਾ ਕੁਝ ਵੀ ਨਹੀਂ, ਤਿੰਨ ਸਾਲ ਦੀ ਸਜ਼ਾ ਹੁੰਦੀ ਹੈ, ਉਹ ਤੋਂ ਪਹਿਲਾਂ ਅਗਲੇ ਦੀ ਜ਼ਮਾਨਤ ਹੋ ਜਾਂਦੀ ਹੈ। ਇਹਦੇ ਵਿੱਚ ਘੱਟੋ ਘੱਟ ਫਾਂਸੀ ਦਾ ਪ੍ਰਾਵਧਾਨ ਜਦ ਤੁਸੀਂ ਲੈ ਕੇ ਆਓਗੇ, ਅਗਰ ਉਹ ਬੰਦਾ ਸੁਪਰੀਮ ਕੋਰਟ ਤੱਕ ਵੀ ਜਾਏਗਾ ਬੇਅਦਬੀ ਕਰਨ ਵਾਲਾ, ਅਗਰ ਉਹਦੀ ਫਾਂਸੀ ਉਮਰ ਕੈਦ 'ਚ ਵੀ ਬਦਲੇਗੀ ਤਾਂ ਵੀ ਅਮਨ ਸ਼ਾਂਤੀ ਕਾਇਮ ਰਹੇਗੀ, ਲੇਕਿਨ ਤਿੰਨ ਸਾਲ ਦੀ ਸਜ਼ਾ ਘੱਟ ਹੈ। ਭਾਈ ਗੁਰਜੀਤ ਸਿੰਘ ਫੌਜੀ ਦਾ ਜਿਹੜਾ ਮੁਤਾਲਬਾ ਹੈ ਇਹ ਬਿਲਕੁਲ ਠੀਕ ਹੈ। ਸਰਵ ਧਰਮਾਂ ਦੇ ਲੋਕ, ਚਾਹੇ ਮੁਸਲਮਾਨ ਨੇ ਚਾਹੇ ਹਿੰਦੂ ਭਰਾ ਨੇ, ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਅਸੀਂ ਲੋਕ ਇਕੱਠੇ ਹਾਂ ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਰਪ੍ਰਸਤੀ ਦੇ ਵਿੱਚ ਅਸੀਂ ਅੰਗਰੇਜ਼ ਮੁਗਲਾਂ ਦੇ ਖਿਲਾਫ ਲੜਾਈ ਲੜੀ ਹੈ, ਜਿਹਦੇ 'ਚ ਦੀਵਾਨ ਟੋਡਰਮਲ ਵੀ ਹੈ ਤੇ ਨਬੀ ਖਾਂ ਤੇ ਗਨੀ ਖਾਂ ਵੀ ਹੈ। ਤੇ ਇਸ ਲਈ ਇਹ ਭੁਲੇਖਾ ਤਾਂ ਕੱਢ ਦੇਣ ਲੋਕੀ ਕਿ ਪੰਜਾਬ ਦੇ ਮੁਸਲਮਾਨ, ਹਿੰਦੂ ਜਾਂ ਸਿੱਖਾਂ 'ਚ ਕੋਈ ਤਫਰਕਾ ਹੋ ਸਕੇਗਾ। ਅਸੀਂ ਮੁੱਢ ਤੋਂ ਇਕੱਠੇ ਤੁਰੇ ਆ ਰਹੇ ਹਾਂ ਔਰ ਇਕੱਠੇ ਹੀ ਤੁਰਦੇ ਰਵਾਂਗੇ।
ਅੱਜ ਦੇ ਮੋਰਚੇ ਵਿੱਚ ਕਿਵੇਂ ਦਾ ਯੋਗਦਾਨ ਪਾ ਰਹੇ?
ਅੱਜ ਦਾ ਮੋਰਚਾ ਜਿਹੜਾ, ਮੈਨੂੰ ਦੇਖ ਕੇ ਖੁਸ਼ੀ ਹੋਈ ਕਿ ਗੁਰਸਿੱਖ ਫੌਜਾਂ ਜਿਹੜੀਆਂ ਔਰ ਖਾਸ ਕਰਕੇ ਅਲੱਗ-ਅਲੱਗ ਧਰਮਾਂ ਦੇ ਲੋਕ, ਈਸਾਈ ਭਾਈਚਾਰੇ ਦੇ ਲੋਕ ਵੀ ਆਏ, ਹਿੰਦੂ ਭਰਾ ਵੀ ਇੱਥੇ ਮੌਜੂਦ ਨੇ, ਮੁਸਲਮਾਨ ਵੀ ਆਏ ਹੋਏ ਨੇ। ਇਹਨਾਂ ਸਾਰਿਆਂ ਦੀ ਇੱਥੇ ਹਾਜ਼ਰੀ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਇਸ ਕਾਨੂੰਨ ਨੂੰ ਜਲਦੀ ਤੋਂ ਜਲਦੀ, ਇਸ ਮੁਸੱਵਦੇ ਨੂੰ ਕਾਨੂੰਨ ਦੀ ਸ਼ਕਲ ਜਿਹੜੀ ਦੇ ਦੇਵੇ।
ਕਾਰਨ ਕੀ ਮੰਨਦੇ ਹੋ ਕਿ ਸਾਢੇ ਅੱਠ ਮਹੀਨੇ ਹੋ ਚੁੱਕਾ ਹੈ ਮੋਰਚਾ ਲੱਗੇ ਨੂੰ, ਪਰ ਅਜੇ ਵੀ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ?
ਅਸਲ ਦੇ ਵਿੱਚ ਕੀ ਹੈ ਕਿ ਜਿਹੜਾ ਨੈਸ਼ਨਲ ਮੀਡੀਆ ਹੈ ਸਾਡਾ, ਉਹ ਆਪਣੇ ਇੱਕ ਅਲੱਗ ਹੀ ਧਾਰਾ ਦੇ ਉੱਤੇ ਚੱਲ ਰਿਹਾ। ਮੈਂ ਤਾਂ ਇਹ ਸਮਝਦਾ ਇਹ ਖਬਰ ਜਿਹੜੀ ਹੈ ਨੈਸ਼ਨਲ ਮੀਡੀਆ ਦੀ ਖਬਰ ਸੀਗੀ ਔਰ ਇਹ ਪੂਰੇ ਭਾਰਤ ਦੇ ਵਿੱਚ ਲੋਕਾਂ ਨੂੰ ਵਿਚਾਰਨ ਵਾਲੀ ਖਬਰ ਸੀਗੀ। ਔਰ ਮੈਨੂੰ ਹੈਰਤ ਇਹ ਹੋਈ ਕਿ ਮੈਨੂੰ ਤਾਂ ਪਿਛਲੇ ਹਫਤੇ ਪਹਿਲੀ ਵਾਰ ਪਤਾ ਲੱਗਿਆ, ਜਦੋਂ ਕਨਵੀਨਰ ਸਾਹਿਬ ਇਸ ਪ੍ਰੋਗਰਾਮ ਦੇ ਲਈ ਦੌਰਾ ਕਰ ਰਹੇ ਸੀ ਪੰਜਾਬ ਦਾ, ਇਹ ਸਾਡੇ ਕੋਲ ਵੀ ਆਏ, ਤਾਂ ਪਤਾ ਲੱਗਿਆ ਵੀ ਦੋ ਸੌ ਸਤਵੰਜਾ ਦਿਨ ਤੋਂ ਇੱਕ ਗੁਰਸਿੱਖ ਜਿਹੜਾ ਹੈ ਉਹ ਟਾਵਰ ਦੇ ਉੱਤੇ ਇੱਕ ਮੰਗ ਨੂੰ ਲੈ ਕੇ ਬੈਠਾ ਹੈ। ਮੈਂ ਸਮਝਦਾ ਸਾਨੂੰ ਸਭ ਨੂੰ ਮਿਲ ਕੇ ਇਸ ਆਵਾਜ਼ ਨੂੰ ਹੋਰ ਤਾਕਤ ਨਾਲ ਚੱਕਣਾ ਹੋਏਗਾ। ਅਸੀਂ ਜਿੰਨੀ ਤਾਕਤ ਨਾਲ ਆਵਾਜ਼ ਚੱਕਾਂਗੇ, ਉਨੀ ਜਲਦੀ ਹੀ ਇਹ ਕਾਨੂੰਨ ਬਣ ਜਾਏਗਾ।
ਇੱਕ ਸਵਾਲ ਜਾਂਦੇ ਜਾਂਦੇ ਜ਼ਰੂਰ ਕਰਨਾ ਚਾਹਾਂਗੇ, ਇਹ ਮੋਰਚੇ ਵੱਲੋਂ ਬਕਾਇਦਾ ਸਮਝਾਇਆ ਵੀ ਗਿਆ ਆ ਜਾ ਕੇ ਮਾਨ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਆਪ ਸਟੇਟ ਜਿਹੜਾ ਕਾਨੂੰਨ ਬਣਾ ਸਕਦੀ ਹੈ, ਕਿਉਂਕਿ ਯੂਪੀ ਨੇ ਵੀ ਬਣਾ, ਮਹਾਰਾਸ਼ਟਰ ਤੇ ਬੰਗਾਲ ਦੀ ਜੇ ਗੱਲ ਕਰੀਏ ਉੱਥੇ ਵੀ ਉਹਨਾਂ ਦੇ ਕਾਨੂੰਨ ਬਣੇ ਨੇ, ਆਪ ਉਹ ਸਟੇਟ ਬਣਾ ਸਕਦੀ ਹੈ, ਤਾਂ ਫਿਰ ਇੱਥੇ ਦੇਰੀ ਕਿਉਂ ਲੱਗ ਰਹੀ ਹੈ?
ਮੇਰਾ ਖਿਆਲ ਤਾਂ ਇਹ ਹੈ ਕਿ ਇੱਕ ਅੱਛਾ ਡੈਲੀਗੇਸ਼ਨ ਜਿਹੜਾ ਹੈ ਨਾ ਸਾਰੇ ਧਰਮਾਂ ਦੇ ਮੁਖੀਆਂ ਦਾ ਔਰ ਸਾਰੇ ਜਿੰਨੇ ਸਾਡੀ ਸੰਸਥਾਵਾਂ ਨੇ ਪੰਜਾਬ ਦੀ, ਇੱਕ ਬੜਾ ਹਾਈ ਪਾਵਰ ਡੈਲੀਗੇਸ਼ਨ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ ਜਾਵੇ। ਮੈਂ ਸਮਝਦਾ ਕਿ ਉਹਨਾਂ ਦੀ ਮੁਲਾਕਾਤ ਦੇ ਨਾਲ ਹੀ ਜਦ ਇਹ ਮਸਲਾ ਠੋਸ ਤਰੀਕੇ ਦੇ ਨਾਲ ਅੱਛੀ ਵਕਾਲਤ ਦੇ ਨਾਲ ਰੱਖਿਆ ਜਾਏਗਾ ਤੇ ਉਸ ਦੇ ਨਾਲ ਹੀ ਕਾਨੂੰਨ ਬਣ ਕੇ ਤਿਆਰ।
ਜੀ, ਤੁਸੀਂ ਬੜੀ ਸੋਹਣੀ ਗੱਲ ਕਹੀ ਸੀ ਸਟੇਜ ਦੇ ਉੱਪਰੋਂ ਕਿ ਚਾਹੇ ਕਹਿੰਦੇ ਨੇ ਲੋਕ ਕਿ ਇੱਥੇ ਇਕੱਠ ਘੱਟ ਆ, ਪਰ ਫਤਿਹ ਕੁਝ ਕੁ ਲੋਕ ਹੀ ਕਰਦੇ ਨੇ, ਕੁਝ ਕੁ ਹੀ ਸਿੱਖ ਕਰਦੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ?
ਇਹ ਰਿਵਾਇਤਾਂ ਆ ਪੰਜਾਬ ਦੀਆਂ ਵੀ ਔਰ ਪੂਰੀ ਦੁਨੀਆ 'ਚ ਵੀ। ਜਿਹੜੀ ਬਹਾਦਰ ਕੌਮਾਂ ਹੁੰਦੀਆਂ ਉਹਦੇ 'ਚ ਜਦੋਂ ਜੰਗ ਹੁੰਦੀ ਹੈ ਜਾਂ ਜਦੋਂ ਕੋਈ ਮੋਰਚਾ ਲਾਇਆ ਜਾਂਦਾ ਹੈ, ਉਹ ਸਾਰੇ ਦੇ ਸਾਰੇ ਲੋਕੀ ਨਹੀਂ, ਬਾਕੀ ਲੋਕ ਤਾਂ ਜਸ਼ਨ ਦਾ ਜਦੋਂ ਢੋਲ ਵੱਜਦਾ ਨਾਲ ਆ ਜਾਂਦੇ ਆ, ਲੇਕਿਨ ਜਦੋਂ ਜੰਗ ਲੜਨੀ ਪੈਂਦੀ ਹੈ ਉਦੋਂ ਇਕੱਲੇ ਯੋਧੇ ਹੀ ਲੜਦੇ ਆ।
ਹੁਣ ਤੁਹਾਨੂੰ ਲੱਗਦਾ ਕਿ ਇੱਥੇ ਮੋਰਚਾ
ਸਤਵੰਜਾ ਇਸਲਾਮੀ ਮੁਲਕ ਸਾਡੇ ਕੋਲ ਹੈਗੇ ਆ। ਇਜ਼ਰਾਈਲ ਦੀ ਬਦਮਾਸ਼ੀ ਇਕੱਲੇ ਈਰਾਨ ਨੇ ਕੱਢੀ, ਬਾਕੀ ਤਾਂ ਘੁੰਡ ਕੱਢ ਕੇ ਬੈਠੇ ਹੋਏ ਸੀਗੇ। ਹੁਣ ਜਦੋਂ ਕੱਢਤੀ ਤੇ ਸਾਰੇ ਖੁਸ਼ ਹੋਣ ਡਏ ਆ। ਤੇ ਇਸ ਲਈ ਮੋਰਚਾ ਦਾ ਭਾਈ ਗੁਰਜੀਤ ਸਿੰਘ ਨੇ ਹੀ ਫਤਿਹ ਕਰਨਾ ਜਾਂ ਇੱਥੇ ਜਿਹੜੇ ਲੋਕ ਉਹਨਾਂ ਦੇ ਨਾਲ ਲੱਗੇ ਹੋਏ ਨੇ, ਬਾਕੀ ਤਾਂ ਖੁਸ਼ੀ ਦੇ ਟਾਈਮ ਇਕੱਠੇ ਹੋਣਗੇ ਤੇ ਕੋਈ ਫਤਿਹ ਕਰਨ।
ਪਰ ਸਾਰੇ ਹੀ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਉਪਾਸ਼ਕ ਮੰਨਦੇ ਨੇ।
ਦੇਖੋ, ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਉਹ ਗੁਰੂ ਨੇ, ਉਹ ਅਸੀਂ ਉਹਨਾਂ ਨੂੰ ਕਿਤਾਬ ਨਹੀਂ ਕਹਿੰਦੇ, ਉਹ ਗੁਰੂ ਨੇ।
ਜੀ,
ਤੇ ਗੁਰੂ ਸਾਹਿਬ ਦੀ ਪੈਰਵੀ ਦੇ ਵਿੱਚ ਤਾਂ ਪੰਜਾਬ ਦੇ ਸਾਰੇ ਹੀ ਲੋਕ ਔਰ ਫਿਰ ਪੂਰੇ ਵਿਸ਼ਵ 'ਚ ਵੱਸਦੀ ਸਿੱਖ ਸੰਗਤਾਂ ਜਿਹੜੀਆਂ ਉਹਨਾਂ ਦੀ ਪੈਰਵੀ ਕਰਦੇ ਨੇ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਕਾਨੂੰਨ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੀ ਯੋਗ ਅਗਵਾਈ ਹੇਠ ਹੀ ਬਣਨਾ ਚਾਹੀਦਾ। ਔਰ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਸ ਬਾਰੇ 'ਚ ਉਹ ਆਪਣਾ ਸਮਾਂ ਕੱਢ ਕੇ ਇਹਦੇ ਉੱਤੇ ਕਾਨੂੰਨ ਬਣਾਉਣ ਦੇ ਲਈ ਪਹਿਲ ਕਰਨ।
ਉਹਨਾਂ ਦੀ ਹੀ ਮੰਗ ਹੈ ਜਿਹੜੀ ਉਹਨਾਂ ਨੇ ਦੋ ਹਜ਼ਾਰ ਬਾਈ ਚ ਕੀਤੀ।
ਜ਼ਰੂਰ ਇਨਸ਼ਾਅੱਲਾ ਹੋ ਜਾਏਗਾ।
ਬਹੁਤ ਧੰਨਵਾਦ ਜੀ। ਸਨ ਸਾਡੇ ਨਾਲ ਸ਼ਾਹੀ ਇਮਾਮ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋ ਖਾਸ ਤੌਰ ਤੇ ਮੁਸਲਿਮ ਭਾਈਚਾਰਾ ਭਾਈ ਗੁਰਜੀਤ ਸਿੰਘ ਜੀ ਦੇ ਟਾਵਰ ਉੱਤੇ ਬੈਠਿਆ ਹੋਇਆ ਅੱਜ ਜਿਹੜਾ ਪੰਥਕ ਇਕੱਠ ਰੱਖਿਆ ਗਿਆ ਸੀ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਜੁੜੇ ਰਹੋ Ek Onkar Media ਦੇ ਨਾਲ। ਧੰਨਵਾਦ।